ਹੀ ਕਬੱਡੀ ਪ੍ਰੇਮੀਆਂ ਨੂੰ ਸਾਰੇ ਹੀ ਕਬੱਡੀ ਪ੍ਰੇਮੀਆਂ ਨੂੰ, ਚਾਹੇ ਉਹ ਇਸ ਗਰਾਊਂਡ ਦੇ ਵਿੱਚ ਬੈਠੇ ਆ, ਚਾਹੇ ਉਹ ਦੁਨੀਆ ਦੇ ਕਿਸੇ ਵੀ ਕੋਨੇ ਦੇ ਵਿੱਚ ਬੈਠੇ ਨੇ, ਉਹਨਾਂ ਦੇ ਲਈ ਇੱਕ ਬੜੀ ਜ਼ਰੂਰੀ ਜਿਹੜੀ ਅਨਾਉਂਸਮੈਂਟ ਹੈ ਉਹ ਇਸ ਵੇਲੇ ਖੇਡ ਮੈਦਾਨ ਦੇ ਵਿੱਚੋਂ ਹੋਣ ਜਾ ਰਹੀ ਹੈ। ਆਹ ਨੌਜਵਾਨ ਜਿਹੜੇ ਸੱਜਣ ਸਾਡੇ ਪਰਲੇ ਪਾਸੇ ਖੜੇ ਨੇ, ਇਹ ਦੁਨੀਆ ਦੇ ਮਹਾਨ ਕਬੱਡੀ ਖਿਡਾਰੀ ਨੇ। ਇਹਨਾਂ ਦੇ ਵਿੱਚੋਂ ਕਈ ਪੁਰਾਣੇ ਪਲੇਅਰ ਵੀ ਨੇ ਔਰ ਕਈ ਮੇਰੇ ਪੰਜਾਬੀ ਵੀਰੋ ਸਾਡੇ ਅੱਜ ਦੇ ਸਮੇਂ ਦੇ ਸੁਪਰਸਟਾਰ ਨੇ। ਲੈ ਵੀ ਸੇਵਕਾ, ਮਾਰ ਕੈਮਰਾ ਸਾਰੀਆਂ ਸ਼ਖਸੀਅਤਾਂ ਦੇ ਵੱਲ। ਇੱਕ ਬਹੁਤ ਵੱਡਾ ਐਲਾਨ ਜਿਹੜਾ ਹੈ ਉਹ ਪੰਜਾਬ ਦੀ ਕਬੱਡੀ ਦੇ ਲਈ ਹੋਣ ਜਾ ਰਿਹਾ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਮੇਰੇ ਪੰਜਾਬੀ ਵੀਰੋ ਜਿਹੜੀ ਫੈਡਰੇਸ਼ਨ ਹੈ ਉਹ ਸਾਰੇ ਭਰਾਵਾਂ ਦੇ ਸਹਿਯੋਗ ਦੇ ਨਾਲ ਉਹ ਪੰਜਾਬ ਦੇ ਖੇਡ ਮੈਦਾਨਾਂ ਦੇ ਵਿੱਚ ਆਪਣੇ ਵੱਡੇ ਕਬੱਡੀ ਕੱਪ ਖੇਡੇਗੀ। ਜਿਸ ਫੈਡਰੇਸ਼ਨ ਦੇ ਵਿੱਚ ਇਹ ਸਾਰੇ ਨੁਮਾਇੰਦੇ ਸਾਡੇ ਵੀਰ ਗੁਰਲਾਲ ਸੋਹਲ ਹੋਣੀ ਹੈ, ਇਧਰ ਮੇਰੇ ਵੀਰੋ ਸ਼ਾਜੀ ਹੋਣੀ ਹੈ ਔਰ ਮਹਿੰਦਰ ਸਿੰਘ ਜੀ ਸੁਰਖਪੁਰ ਨੇ, ਪੰਡਤ ਮਦਨ ਗੋਪਾਲ ਜੀ ਆ ਜਲਾਲਪੁਰੀਆ ਪਾਲਾ ਹੈ ਔਰ ਸਾਡੇ ਵੀਰ ਨਡਾਲਾ ਸਾਹਿਬ ਨਾਲ ਖੜੇ ਆ ਦਲਜੀਤ, ਔਰ ਨਾਲ ਸਾਡੇ ਮਾਝਾ ਲਾਈਨ ਸਪੋਰਟਸ ਕਲੱਬ ਦੇ ਸਾਰੇ ਪ੍ਰਬੰਧਕ ਭਰਾ ਫੌਜੀ ਵੀਰ ਯਾਦਾ ਸੁਰਖਪੁਰੀਆ ਬਿੱਲੇ ਹੋਣੀ, ਸਾਰੇ ਭਰਾ ਐਲਾਨ ਕਰਵਾਉਂਦੇ ਆ ਵੀ ਪੰਜਾਬ ਯੂਨਾਈਟਿਡ ਕਬੱਡੀ ਫੈਡਰੇਸ਼ਨ ਦੇ ਨਾਂ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਬਹੁਤ ਵੱਡੇ ਪੱਧਰ ਦੀ ਫੈਡਰੇਸ਼ਨ ਜਿਹੜੀ ਉਹ ਖੇਡੇਗੀ। ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ ਮੇਰੇ ਪੰਜਾਬੀ ਵੀਰੋ, ਇਹ ਕਬੱਡੀ ਦੀ ਬਿਹਤਰੀ ਦੇ ਲਈ ਹੋਵੇਗਾ। ਔਰ ਮੇਰੀ ਇਹ ਬੇਨਤੀ ਹੈ ਸਾਰੇ ਭਰਾਵਾਂ ਨੂੰ, ਕਿਉਂਕਿ ਕਬੱਡੀ ਦੇ ਵਿੱਚ ਮੇਰੇ ਪੰਜਾਬੀ ਵੀਰੋ ਅਕਸਰ ਆਪਾਂ ਵੇਖਦੇ ਹਾਂ ਵੀ ਬਹੁਤ ਸਾਰੇ ਪਲੇਅਰ ਹੁੰਦੇ ਆ ਔਰ ਉਹ ਪਲੇਅਰਾਂ ਨੂੰ ਆਪਾਂ ਸਾਰਿਆਂ ਨੇ ਇਕੱਤਰ ਹੋ ਕੇ ਇਸ ਤਰ੍ਹਾਂ ਹੀ ਮੇਰੇ ਵੀਰੋ ਜਿਹੜੀਆਂ ਆਉਣ ਵਾਲੇ ਸਮੇਂ ਦੇ ਵਿੱਚ ਨਵੀਆਂ ਟੀਮਾਂ ਵੀ ਬਣਨਗੀਆਂ, ਵੱਡੇ ਖਿਡਾਰੀ ਇਹ ਸਾਰੇ ਖੇਡਣਗੇ। ਹਾਂਜੀ ਬਾਈ। ਸੋ ਪ੍ਰਬੰਧਕ ਸੋ ਕੱਲ ਨੂੰ ਇਸ ਕਬੱਡੀ ਫੈਡਰੇਸ਼ਨ ਦੀ ਜਿਹੜੀ ਸ਼ੁਰੂਆਤ ਹੈ ਉਹ ਸੰਘਵਾਲ ਪਿੰਡ ਦੇ ਗਦਰੀ ਬਾਬਿਆਂ ਦੀ ਧਰਤੀ ਤੋਂ ਹੋਵੇਗੀ ਮੇਰੇ ਪੰਜਾਬੀ ਵੀਰੋ। ਇੱਕ ਹੋਰ ਜਿਹੜੀ ਬੜੀ ਜ਼ਰੂਰੀ ਅਨਾਉਂਸਮੈਂਟ ਹੈ, ਕੋਈ ਸੱਜਣ ਇਹ ਨਾ ਸੋਚੇ ਵੀ ਪਤਾ ਨਹੀਂ ਧੜਾ ਬਣਾ ਲਿਆ ਜੀ। ਆਉਣ ਵਾਲੇ ਸਮੇਂ ਦੇ ਵਿੱਚ ਕਬੱਡੀ ਦੀ ਬਿਹਤਰੀ ਦੇ ਲਈ ਇਹਨਾਂ ਸਾਰੇ ਭਰਾਵਾਂ ਨੇ ਇੱਕ ਰਾਏ ਕੀਤੀ ਹੈ ਵੀ ਜੋ ਵੀ ਫੈਸਲੇ ਹੋਣਗੇ ਪੰਜਾਬ ਦੀਆਂ ਤੇ ਦੁਨੀਆ ਦੀਆਂ ਸਾਰੀਆਂ ਫੈਡਰੇਸ਼ਨਾਂ ਨੂੰ ਨਾਲ ਲੈ ਕੇ ਉਹਨਾਂ ਨੂੰ ਸਿਰ ਜੋੜ ਕੇ ਜਿਹੜੇ ਕਬੱਡੀ ਦੇ ਬਿਹਤਰੀ ਦੇ ਲਈ ਜਿਹੜੇ ਉਹ ਫੈਸਲੇ ਹੈ ਉਹ ਆਪਾਂ ਸਾਰਿਆਂ ਨੇ ਕਰਨੇ ਹੈ। ਆਓ ਇੱਕ ਵਾਰ ਜਕਾਰਾ ਲਾ ਕੇ ਮੇਰੇ ਵੀਰੋ ਚੜ੍ਹਦੀ ਕਲਾ ਦੇ ਨਾਲ ਇਹਨਾਂ ਨੂੰ ਪ੍ਰਵਾਨਗੀ ਦੇ ਦਈਏ। ਬੋਲੇ ਸੋ ਨਿਹਾਲ।
ਯੂਨਾਈਟਿਡ ਕਬੱਡੀ ਫੈਡਰੇਸ਼ਨ ਜਿਹਦੀ ਸੰਸਥਾ ਹੈ ਮੇਰੇ ਵੀਰੋ, ਜਿਹੜੀ ਸੰਸਥਾ ਹੈ, ਔਰ ਸਾਰਿਆਂ ਦੇ ਸਹਿਮਤੀ ਦੇ ਨਾਲ ਇਸ ਸੰਸਥਾ ਦਾ ਜਿਹੜਾ ਪ੍ਰਧਾਨ ਹੈ, ਆਪਾਂ ਆਖੀਏ ਵੀ ਮੁੱਖ ਬੰਦਾ ਤੇ ਇੱਕ ਲੋੜ ਹੁੰਦੀ ਹੁੰਦੀ ਹੈ, ਉਹ ਦੁਨੀਆ ਦੇ ਮਹਾਨ ਕਬੱਡੀ ਖਿਡਾਰੀ ਯਾਦੇ ਸੁਰਖਪੁਰੀਏ ਨੂੰ ਮੇਰੇ ਵੀਰੋ ਚੁਣਿਆ ਗਿਆ ਹੈ। ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ ਪੰਜਾਬ ਯੂਨਾਈਟਿਡ ਕਬੱਡੀ ਫੈਡਰੇਸ਼ਨ ਦੇ ਵਿੱਚ। ਕੱਲ ਨੂੰ ਸਾਰੀ ਜਿਹੜੀ ਜਾਣਕਾਰੀ ਹੈ, ਸਮੁੱਚੀ ਫੈਡਰੇਸ਼ਨ ਹੈ ਜਿਹੜੀ ਉਹ ਸੰਘਵਾਲ ਦੇ ਕਬੱਡੀ ਕੱਪ ਤੋਂ ਜਿਹੜੀ ਬਾਕੀ ਰਹਿੰਦੀ ਜਾਣਕਾਰੀ ਹੈ, ਉਹ ਸਾਰੀ ਸੰਗਤ ਦੇ ਉਹ ਰੂਬਰੂ ਕਰ ਦੂਗੀ। ਸੋ ਕਿੰਨੀਆਂ ਟੀਮਾਂ ਖੇਡਣਗੀਆਂ, ਕੀ ਪਲਾਨ ਹੋਣਗੇ, ਸੋ ਸਾਰੀਆਂ ਕਮੇਟੀਆਂ ਨੂੰ ਵੀ ਬੇਨਤੀ ਹੈ ਵੀ ਆਪਾਂ ਸਾਰੇ ਰਲ ਮਿਲ ਕੇ, ਸਾਰੀਆਂ ਫੈਡਰੇਸ਼ਨਾਂ ਉਹ ਰਲ ਮਿਲ ਕੇ ਜਿਹੜਾ ਹੈ ਮੇਰੇ ਵੀਰੋ ਇਸ ਫੈਡਰੇਸ਼ਨ ਦਾ ਵੀ ਆਪਾਂ ਸਾਥ ਦਈਏ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਆਓ ਜੁੜੀਏ ਖੇਡ ਕਬੱਡੀ।